ਤੁਹਾਨੂੰ ਇੱਦਾਂ ਇੱਥੇ ਆ ਕੇ ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਮੁਸ਼ਕਲ।
ਬਹੁਤ ਮਾੜਾ ਇੱਧਰ ਹਾਲਾਤ ਆ ਜੀ ਪਿੰਡਾਂ ਦੇ, ਦੇਖਣ ਨੂੰ ਮਿਲਣ ਦੇ ਉਹ।
ਪੰਜ ਪੰਜ ਫੁੱਟ,
ਬਹੁਤ ਪਾਣੀ, ਪੰਜ ਪੰਜ ਫੁੱਟ ਪਾਣੀ ਇਸ ਟਾਈਮ ਆ ਰਿਹਾ ਆ। ਆ ਸਾਡਾ ਪਿੰਡ ਉੱਥੇ ਪਹੁੰਚਿਆ ਜੀ ਜਿੱਥੇ ਅਜੇ ਤੱਕ ਕੋਈ ਵੀ ਪੱਠੇ ਲੈ ਕੇ ਨਹੀਂ ਪਹੁੰਚਿਆ ਕਿਸੇ ਵਾ ਉੱਥੇ ਡੰਗਰਾਂ ਲਈ। ਇਸ ਕਰਕੇ ਅਸੀਂ ਰੱਬ ਮਿਹਰ ਰੱਖੇ ਹੁਣ, ਤਾਂ ਇਸ ਕਰਕੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਮੀਂਹ ਜਲਦੀ ਤੋਂ ਜਲਦੀ ਹਟੇ।
ਹਾਂਜੀ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਜੀ?
ਬਹੁਤ ਮਾੜਾ ਹੈ ਜੀ ਹਾਲਾਤ, ਬਾਕੀ ਤੁਹਾਡੇ ਸਾਹਮਣੇ ਹੀ ਆ। ਪਾਣੀ ਬਹੁਤ ਜ਼ਿਆਦਾ ਮਾਰ ਕਰ ਗਿਆ ਇੱਥੇ ਇਹ ਪਿੰਡਾਂ 'ਚ। ਤਾਂ ਮਹਾਰਾਜ ਅੱਗੇ ਇਹੀ ਬੇਨਤੀ ਆ ਵੀ ਮਹਾਰਾਜ ਬਹੁਤ ਹੋ ਗਿਆ, ਹੁਣ ਕਿਰਪਾ ਕਰੋ ਤਾਂ ਮੀਂਹ ਹਟਾ ਦਿਓ, ਬਖਸ਼ ਦਿਓ।
ਹਾਂਜੀ, ਤੁਹਾਨੂੰ?
ਬਹੁਤ ਮਾੜਾ ਹੋ ਰਿਹਾ। ਦੇਖੋ ਹੈ ਇੱਥੇ ਦੁਨੀਆ ਦਾ ਹਾਲਾਤ ਇਦਾਂ ਦੇ ਮਾੜੇ ਹੋਏ ਆ ਹਾਲਾਤ, ਅੱਠ ਅੱਠ ਫੁੱਟ ਤੱਕ ਪਾਣੀ ਚੜ ਗਿਆ ਪਾਣੀ। ਸਾਨੂੰ ਤਾਂ ਉਤਰਨਾ ਮੁਸ਼ਕਲ ਹੋਇਆ, ਡਰ ਲੱਗਦਾ ਪਾਣੀ ਦੇ ਵਿੱਚ। ਜਿਹੜੇ ਲੋਕ ਪੰਦਰਾਂ ਪੰਦਰਾਂ ਦਿਨ ਹੋ ਗਏ ਕਹਿੰਦੇ ਲਾਈਟ ਨਹੀਂ ਆਈ, ਜਿਹੜੀ ਪਾਣੀ ਦੇ ਵਿੱਚ ਰਹਿ ਰਹੇ ਆ। ਹੁਣ ਤਾਂ ਮਹਾਰਾਜ ਕਿਰਪਾ ਕਰੇ, ਇਹ ਮੀਂਹ ਪਾਣੀ ਤੋਂ ਰਿਆਇਤ ਕਰੇ ਇਹ ਮਹਾਰਾਜ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਬੇਘਰੋਂ ਹੋ ਗਏ ਲੋਕ ਇੱਧਰ ਲੋਕ ਜਿਹੜੇ ਆ। ਮੀਂਹ ਹਜੇ ਤੱਕ ਨਹੀਂ ਹਟਣ ਦਿਆ ਆ। ਸਭ ਸੜਕਾਂ ਵੀ ਟੁੱਟ ਗਈਆਂ ਜਿੰਨੀਆਂ ਇੱਧਰ ਹੈਗੀਆਂ, ਪਾਣੀ ਬਹੁਤ ਚੜ ਗਿਆ ਆ ਤੇ ਸਭ ਐਨ ਬੁਰਾ ਹਾਲ ਆ। ਡੰਗਰਾਂ ਨੂੰ ਪੱਠੇ ਨਹੀਂ ਗਏ ਪਾਉਣ ਨੂੰ, ਡੰਗਰਾਂ ਨੂੰ ਜਗ੍ਹਾ ਹੈ ਨਹੀਂ ਬੰਨਣ ਨੂੰ, ਬੰਦਿਆਂ ਨੂੰ ਕੋਠਿਆਂ ਤੇ ਚੜੇ ਆ, ਸਮਾਨ ਕੋਠਿਆਂ ਤੇ ਰੱਖਿਆ ਆ ਤੇ ਐਡੇ ਮੀਂਹ 'ਚ ਘੁੰਮੀ ਜਾਂਦੇ ਆ ਸਾਰੇ ਲੋਕ। ਤੇ ਹੋਰ ਇੱਥੇ ਬਹੁਤ ਤੰਗੀ ਆ ਜੀ, ਇੱਦਾਂ ਤਾਂ ਹੋਣੀ ਨਹੀਂ ਚਾਹੀਦੀ ਕਿਸੇ ਨਾਲ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਅੰਕਲ?
ਸਾਰਾ ਹਾਲਾਤ ਸਾਰਿਆਂ ਦੇ ਸਾਹਮਣੇ ਹੀ ਆ ਜੋ ਹੈਗਾ ਆ।
ਹਾਂਜੀ ਅੰਕਲ, ਤੁਸੀਂ ਕੀ ਕਹਿਣਾ ਚਾਹੁੰਦੇ?
ਆਹ ਹਾਲਾਤ ਬਹੁਤ ਮਾੜੇ ਆ, ਬਹੁਤ ਜ਼ਿਆਦਾ ਪਾਣੀ ਚੜਿਆ ਪਿਆ ਆ ਇੱਥੇ। ਨਾ ਪਸ਼ੂਆਂ ਦਾ ਚਾਰਾ ਆ, ਨਾ ਖਾਣ ਪੀਣ ਨੂੰ, ਲੋਕੀ ਪਾਣੀ ਨੂੰ ਤਰਸਦੇ ਪਏ ਨੇ। ਇਹੀ ਰੱਬ ਅੱਗੇ ਦੁਆ ਕਰਦੇ ਆ ਵੀ ਮੀਂਹ ਜਲਦ ਤੋਂ ਜਲਦ ਹਟੇ।